ਸਤਿ ਸ਼੍ਰੀ ਅਕਾਲ ਜੀ, Alfa Travel ਦੇ YouTube channel ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ ਚਰਨਜੀਤ ਸਿੰਘ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕੈਨੇਡਾ ਦੇ New Rules ਬਾਰੇ, ਜੋ ਕਿ ਕਾਫੀ ਹੱਦ ਤੱਕ ਚੇਂਜ ਹੋ ਚੁੱਕੇ ਨੇ, ਅਤੇ ਨਾਲ ਹੀ ਤੁਹਾਨੂੰ ਇਹ ਵੀ ਦੱਸਾਂਗੇ ਕਿ ਕਿਹੜੇ ਵੀਜ਼ਾ ਤੇ ਤੁਸੀਂ ਜਾ ਸਕਦੇ ਹੋ। ਇਸ ਲਈ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ ਤਾਂ ਕਿ ਹਰ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਅਤੇ ਕਮੈਂਟ ਕਰਕੇ ਆਪਣੇ ਰਾਏ ਜ਼ਰੂਰ ਦਿਓ ਕਿ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਗੱਲ ਕਰਦੇ ਹਾਂ ਕੈਨੇਡਾ Work Permit ਦੀ। ਜੇਕਰ ਤੁਸੀਂ Work Permit ਤੇ ਜਾਣ ਬਾਰੇ ਸੋਚ ਰਹੇ ਹੋ, ਤਾਂ ਸਭ ਤੋਂ ਪਹਿਲਾਂ ਤੁਸੀਂ ਇਹ ਸਰਚ ਕਰੋ ਕਿ ਤੁਹਾਡੀ ਜੌਬ ਪ੍ਰੋਫਾਈਲ ਕੈਨੇਡਾ ਦੀ ਇਨ ਡਿਮਾਂਡ ਲਿਸਟ ਦੇ ਅੰਦਰ ਮੌਜੂਦ ਹੋਣੀ ਚਾਹੀਦੀ ਹੈ। ਕੈਨੇਡਾ Work Permit ਰੂਲ 2025, PNP ਯਾਨੀ ਕਿ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਅਤੇ LMIA based programme ਹਜੇ ਵੀ ਚੱਲ ਰਹੇ ਹਨ। ਇਸ ਤੋਂ ਇਲਾਵਾ ਤੁਹਾਡੇ ਕੋਲ ਅਸਲ ਜੌਬ ਆਫਰ ਤੇ LMIA document ਹੋਣੇ ਲਾਜ਼ਮੀ ਹਨ, ਤਾਂ ਹੀ ਤੁਸੀਂ ਅਪਲਾਈ ਕਰ ਸਕਦੇ ਹੋ। ਸਪਾਊਸ ਓਪਨ Work Permit: ਹੁਣ ਸਿਰਫ ਉਹੀ student spouse open work permit ਤੇ ਜਾ ਸਕਦੇ ਹਨ ਜਿਸ ਨੇ ਬੈਚਲਰ ਡਿਗਰੀ ਕੀਤੀ ਹੋਵੇ ਅਤੇ ਮਾਸਟਰ ਲਈ ਜਾ ਰਹੇ ਹੋਣ। ਪੋਸਟ ਗ੍ਰੈਜੂਏਸ਼ਨ Work Permit: ਸਿਰਫ ਉਹੀ student post graduation work permit ਤੇ ਯੋਗ ਹਨ ਜੋ ਪਬਲਿਕ ਕਾਲਜ ਜਾਂ ਯੂਨੀਵਰਸਿਟੀ ਤੋਂ ਸਟੱਡੀ ਕਰ ਰਹੇ ਹਨ। ਐਫੀਲੀਏਟਡ ਜਾਂ ਪ੍ਰਾਈਵੇਟ ਕਾਲਜਸ ਲਈ ਹੁਣ ਪੋਸਟ ਗ੍ਰੈਜੂਏਸ਼ਨ Work Permit ਨਹੀਂ ਮਿਲ ਰਿਹਾ, ਜੋ ਕਿ Refusal ਦਾ ਕਾਰਨ ਵੀ ਬਣ ਰਿਹਾ ਹੈ। Study Permit ਰੂਲ 2025, 2024 ਤੋਂ ਕੈਪਿੰਗ ਸਿਸਟਮ ਲਾਗੂ ਕੀਤਾ ਗਿਆ ਹੈ, ਜਿਸ ਦੇ ਅਧੀਨ ਹਰ ਪ੍ਰੋਵਿੰਸ ਨੂੰ ਇੱਕ ਨਿਰਧਾਰਿਤ ਕੋਟਾ ਦਿੱਤਾ ਗਿਆ ਹੈ। ਕੋਈ ਪ੍ਰੋਵਿੰਸ ਉਸ ਤੋਂ ਵੱਧ ਸਟੂਡੈਂਟ ਐਕਸੈਪਟ ਨਹੀਂ ਕਰ ਸਕਦੀ। LOA ਯਾਨੀ ਕਿ ਲੈਟਰ ਆਫ ਅਸੈਪਟੈਂਸ, ਇਸ ਤੋਂ ਇਲਾਵਾ PAL, confirmation of enrolment verification ਵੀ ਲਾਜ਼ਮੀ ਹੈ। ਜਿਨ੍ਹਾਂ ਕੋਰਸਸ ਵਿੱਚ ਪੋਸਟ ਗ੍ਰੈਜੂਏਸ਼ਨ Work Permit ਨਹੀਂ ਮਿਲਦਾ, ਉਹਨਾਂ ਦੀ ਐਪਲੀਕੇਸ਼ਨ ਰਿਜੈਕਟ ਹੋ ਰਹੀਆਂ ਹਨ। ਸਿਰਫ ਅਪਰੂਵਡ DLI institute ਹੀ ਚੁਣੋ। GIC ਦੀ ਰਕਮ 20,635 ਕੈਨੇਡੀਅਨ ਡਾਲਰ ਹੋ ਗਈ ਹੈ, ਜੋ ਕਿ ਪਿਛਲੇ ਸਾਲਾਂ ਤੋਂ ਵਧਾ ਦਿੱਤੀ ਗਈ ਹੈ। ਇਹ ਸਾਬਤ ਕਰੇਗੀ ਕਿ ਸਟੂਡੈਂਟ ਆਪਣੇ ਖਰਚੇ ਚਲਾਉਣ ਦੇ ਯੋਗ ਹੈ। ਕੈਨੇਡਾ Visitor Visa ਰੂਲਸ 2025, ਭਾਰਤ ਵਿੱਚ ਟਾਈ ਅਪ ਡਾਕੂਮੈਂਟ ਜਿਵੇਂ ਕਿ relationship proof, property, job, business ਦੇ ਸਬੂਤ ਹੋਣੇ ਚਾਹੀਦੇ ਹਨ। ਵੀਕ ਪ੍ਰੋਫਾਈਲ ਵਾਲਿਆਂ ਦੀ ਐਪਲੀਕੇਸ਼ਨ ਰਿਜੈਕਟ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਹਨ। ਰਿਟਰਨ ਇੰਟੈਂਸ਼ਨ ਸਾਬਤ ਕਰਨੀ ਪਵੇਗੀ ਕਿ ਤੁਸੀਂ ਕੈਨੇਡਾ ਵਿੱਚ ਸਿਰਫ ਘੁੰਮਣ ਫਿਰਨ ਜਾਂ ਕਿਸੇ ਨੂੰ ਮਿਲਣ ਲਈ ਜਾ ਰਹੇ ਹੋ। ਜੇਕਰ ਪਹਿਲਾਂ ਵੀ Refusal ਆ ਚੁੱਕੀ ਹੈ, ਤਾਂ ਤੁਹਾਡੀ ਸਟਰੋਂਗ SOP ਹੋਣਾ ਬਹੁਤ ਜ਼ਰੂਰੀ ਹੈ। 2025 ਵਿੱਚ Visitor Visa ਨੂੰ ਵਰਕ ਵੀਜ਼ਾ ਵਿੱਚ ਕਨਵਰਟ ਕਰਵਾਉਣ ਲਈ ਬਹੁਤ ਹੀ ਮੁਸ਼ਕਿਲ ਹੋ ਗਿਆ ਹੈ। ਤੁਸੀਂ ਵਿਜ਼ਟਰ ਨੂੰ Work Permit ਕਨਵਰਟ ਤਦ ਹੀ ਕਰਵਾ ਸਕਦੇ ਹੋ ਜਦੋਂ ਤੁਹਾਡੇ ਕੋਲ job offer with LMIA approved ਹੋਵੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕੈਨੇਡਾ ਵੀਜ਼ਾ ਲੈਣ ਦੇ 5 ਮੋਸਟ ਇੰਪੋਰਟੈਂਟ ਪੁਆਇੰਟਸ, ਜੋ ਕਿ ਇਸ ਤਰ੍ਹਾਂ ਹਨ: age, education, profession, travel history, invitation letter ਤੇ ਫੰਡਿੰਗ ਪ੍ਰੂਫ।
ਨੰਬਰ 1, ਏਜ। ਅਗਰ ਤੁਹਾਡੀ ਏਜ 25 ਪਲੱਸ ਹੈ ਤਾਂ ਤੁਹਾਡੇ ਵੀਜ਼ਾ ਲੱਗਣ ਦੇ ਚਾਂਸ ਬਹੁਤ ਵਧੀਆ ਹੁੰਦੇ ਹਨ। ਨੰਬਰ 2, ਐਜੂਕੇਸ਼ਨ। ਅਗਰ ਤੁਸੀਂ 10th plus 2 ਜਾਂ ਗ੍ਰੈਜੂਏਸ਼ਨ ਕੀਤੀ ਹੈ ਤਾਂ ਤੁਹਾਡੇ ਚਾਂਸ ਬਹੁਤ ਵਧੀਆ ਹੁੰਦੇ ਹਨ। ਨੰਬਰ 3, ਪ੍ਰੋਫੈਸ਼ਨ। ਅਗਰ ਤੁਸੀਂ ਕੋਈ ਜੌਬ ਜਾਂ ਬਿਜ਼ਨਸ ਕਰਦੇ ਹੋ ਤਾਂ ਉਸ ਦੇ ਸਬੂਤ ਹੋਣੇ ਚਾਹੀਦੇ ਹਨ। ਨੰਬਰ 4, travel history. ਅਗਰ ਤੁਹਾਡੇ ਕੋਲ travel ਹਿਸਟਰੀ ਹੈ, ਤੁਸੀਂ 3 ਤੋਂ 4 ਕੰਟਰੀ ਘੁੰਮੇ ਹੋਏ ਹੋ, ਤਾਂ ਤੁਹਾਡੇ ਵੀਜ਼ਾ ਲੱਗਣ ਦੇ ਚਾਂਸ ਬਹੁਤ ਵੱਧ ਜਾਂਦੇ ਨੇ। Invitation Letter ਤੇ ਫੰਡਿੰਗ ਪ੍ਰੂਫ। ਫੰਡਿੰਗ ਪ੍ਰੂਫ ਇਹ ਸਾਬਤ ਕਰਦਾ ਹੈ ਕਿ ਤੁਸੀਂ ਆਪਣਾ ਖਰਚਾ ਖੁਦ ਚੱਕ ਸਕਦੇ ਹੋ। ਤੁਹਾਡਾ ਇੰਟੈਂਸ਼ਨ ਜੈਨੂਇਨ ਹੋਣਾ ਚਾਹੀਦਾ ਹੈ, ਸਾਰੇ ਡਾਕੂਮੈਂਟ ਰੀਅਲ ਹੋਣੇ ਚਾਹੀਦੇ ਹਨ। ਜੇਕਰ ਤੁਸੀਂ ਫਰੈਸ਼ਰ ਹੋ ਤਾਂ ਪਹਿਲਾਂ 3 ਤੋਂ 4 ਕੰਟਰੀਆਂ ਦਾ ਟਰੈਵਲ ਜ਼ਰੂਰ ਕਰੋ। ਫਰੈਸ਼ਰ ਪ੍ਰੋਫਾਈਲ ਲਈ ਵੀਜ਼ਾ ਲੱਗਣ ਦੇ ਚਾਂਸ 50-50% ਹੁੰਦੇ ਨੇ। ਅਸੀਂ ਪਹਿਲਾਂ ਵੀ ਆਪਣੀ ਵੀਡੀਓ ਵਿੱਚ ਡਿਸਕਸ ਕੀਤਾ ਸੀ ਕਿ ਜੇਕਰ ਤੁਸੀਂ ਘੱਟ ਬਜਟ ਵਿੱਚ ਆਪਣੀ travel ਹਿਸਟਰੀ ਬਿਲਡ ਕਰਨਾ ਚਾਹੁੰਦੇ ਹੋ ਤਾਂ ਅਸੀਂ ਸਿਰਫ 60,000 ਦੇ ਵਿੱਚ ਤਿੰਨ ਦੇਸ਼, ਜਿਵੇਂ ਕਿ ਥਾਈਲੈਂਡ, ਵੀਅਤਨਾਮ, ਮਲੇਸ਼ੀਆ ਦਾ ਟੂਰ ਪੈਕੇਜ ਕਰਵਾ ਰਹੇ ਹਾਂ। ਜੇਕਰ ਤੁਸੀਂ ਵੀ ਇਹ ਟੂਰ ਪੈਕੇਜ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਫੰਡਿੰਗ 3 ਤੋਂ 6 ਮਹੀਨੇ ਪੁਰਾਣੀ ਹੋਣੀ ਚਾਹੀਦੀ ਹੈ। ਕੈਨੇਡਾ ਲਈ ਮੇਨ ਬੈਂਕ ਬੈਲੈਂਸ 6 ਤੋਂ 8 ਲੱਖ ਰੁਪਏ ਹੋਵੇ ਤਾਂ ਬਹੁਤ ਹੀ ਵਧੀਆ ਹੈ। ਤੁਹਾਡੇ ਕੋਲ ਜੌਬ ਜਾਂ ਬਿਜ਼ਨਸ ਪ੍ਰੂਫ ਹੋਣਾ ਚਾਹੀਦਾ ਹੈ ਜੋ ਕਿ ਤੁਹਾਡੀ ਇੰਡੀਆ ਨਾਲ ਸਟਰੋਂਗ ਟਾਈ ਸ਼ੋਅ ਕਰਦਾ ਹੈ। ਸੋ ਇਹ ਸੀ ਅੱਜ ਦੀ ਵੀਡੀਓ, ਜਿਸ ਵਿੱਚ ਅਸੀਂ ਗੱਲ ਕੀਤੀ 2025 ਦੇ ਨਵੇਂ ਕੈਨੇਡਾ ਵੀਜ਼ਾ ਰੂਲਸ ਅਤੇ ਤੁਸੀਂ Visitor Visa ਕਿਵੇਂ ਲੈ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਹਰ ਨਵੀਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।